Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਮੈਂ ਹਾਜ਼ਰ ਹੋਇਆ, ਬਾਬੇ ਭੈਰੋ ਦਾ ਢਾਲਾ ਲੈ ਕੇ ਹਾਜ਼ਰ ਹੋਇਆ, ਜਿਹੜਾ ਬਾਬੇ ਭੈਰੋ ਦਾ ਕੀਲ ਕਰਨ ਦਾ ਢਾਲਾ ਆ। ਇਹਦੇ ਵਿੱਚ ਬਾਬੇ ਭੈਰੋ ਦੀ ਜਿਹੜੀ ਕੀਲ ਕੀਤੀ ਜਾਂਦੀ ਆ, ਕੋਈ ਘਰ ਦਾ ਬੰਧਨ ਹੋਵੇ ਉਹਦੀ ਕੀਲ ਕਰ ਸਕਦੇ ਹੋ, ਜਾਂ ਤੁਸੀਂ ਨਵਾਂ ਘਰ ਲਿੱਤਾ ਜਾਓ ਉਹਨੂੰ ਪਹਿਲਾਂ ਤੁਸੀਂ ਕੀਲ ਕਰਨੀ ਚਾਹੋ ਤਾਂ ਉਹਦੀ ਕੀਲ ਕਰ ਸਕਦੇ ਹੋ। ਕੋਈ ਨਵੀਂ ਤੁਸੀਂ ਦੁਕਾਨ ਲਈ ਹੋਵੇ, ਆਪਣੀ ਨਵੀਂ ਦੁਕਾਨ ਓਪਨ ਕਰਨੀ ਚਾਹੁੰਦੇ ਤਾਂ ਉਹਨੂੰ ਕੀਲ ਕਰ ਸਕਦੇ ਹੋ। ਕੋਈ ਹੋਰ ਦੁਕਾਨ, ਮਕਾਨ, ਫੈਕਟਰੀ ਹੋਵੇ, ਕੋਈ ਹੋਵੇ, ਉਹਨੂੰ ਤੁਸੀਂ ਇਸ ਕੀਲ ਵਾਲੇ ਢਾਲੇ ਨਾਲ ਪਹਿਲਾਂ ਕਰਕੇ ਤੁਸੀਂ ਕੀਲ ਕਰ ਸਕਦੇ। ਇਹਦੇ 'ਚ ਤੁਹਾਨੂੰ ਮੈਂ ਮੰਤਰ ਕੋਈ ਨਹੀਂ ਦੇਣਾ, ਸਿਰਫ ਤੁਹਾਨੂੰ ਕੀਲ ਕਰਨ ਦਾ ਢਾਲਾ ਦੱਸਣ ਲੱਗਾ। ਬਹੁਤ ਜ਼ਬਰਦਸਤ ਢਾਲਾ ਆ, ਇਹਨੂੰ ਕਰਕੇ ਦੇਖਿਓ, ਅਜਮਾ ਕੇ ਦੇਖਿਓ, ਸਾਡਾ ਅਜਮਾਇਆ ਹੋਇਆ। ਅਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ 'ਤੇ ਨਵੇਂ ਆਏ ਨੇ, ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਅਤੇ ਹੁਣ ਗੱਲ ਕਰਦੇ ਹਾਂ ਬਾਬੇ ਭੈਰੋ ਦੇ ਕੀਲ, ਜਿਹੜਾ ਕੀਲ ਕਰਨ ਦਾ ਢਾਲਾ ਆ, ਬਹੁਤ ਜ਼ਬਰਦਸਤ ਅਤੇ ਬਾਕਮਾਲ ਢਾਲਾ ਆ ਬਾਬੇ ਭੈਰੋ ਦਾ, ਭੈਰੋ ਜਤੀ ਦਾ। ਇਸ ਢਾਲੇ ਦੇ ਨਾਲ ਜਿੱਡੀ ਵੱਡੀ ਤੁਸੀਂ ਕੀਲ ਜਿਹਨੂੰ ਮਰਜ਼ੀ ਕਰ ਸਕਦੇ ਹੋ, ਕੋਈ ਐਸੀ ਗੱਲ ਨਹੀਂ। ਇਹਨਾਂ ਹਰ ਕੰਮ 'ਤੇ ਜਿਹੜਾ ਆ ਤੁਸੀਂ ਕੀਲ ਕਰ ਸਕਦੇ ਹੋ ਆਪਣੀ। ਬਹੁਤ ਜ਼ਬਰਦਸਤ ਢਾਲਾ ਆ। ਅਤੇ ਇਹਨੂੰ ਜਿੱਦਾਂ ਕੋਈ ਘਰ ਦੇ ਵਿੱਚ ਤੁਹਾਡੇ ਕੋਈ ਵਾਰ ਨਹੀਂ ਕਰ ਸਕਦਾ ਜੇ ਤੁਸੀਂ ਇਹ ਕੀਲ ਕਰ ਲਿੱਤੀ ਜਾਵੇ। ਜੇ ਕੀਲ ਹੋ ਗਈ, ਨਾ ਘਰ 'ਤੇ ਵਾਰ, ਨਾ ਤੁਹਾਡੀ ਕੋਈ ਦੁਕਾਨ ਹੋਵੇ, ਜੇ ਦੁਕਾਨ 'ਤੇ ਵੀ ਕੰਮਕਾਰ ਨਾ ਹੁੰਦਾ ਹੋਵੇ ਜਾਂ ਕੰਮਕਾਰ ਗਾਹਕ ਨਾ ਆਉਂਦਾ ਹੋਵੇ, ਤਾਂ ਇਹ ਪਹਿਲਾਂ ਕੀਲ ਕੀਤੀ ਜਾਂਦੀ ਹੈ। ਇਹਦੇ ਨਾਲ ਕੀਲ ਕਰਨ ਦੇ ਨਾਲ ਕੀ ਹੁੰਦਾ, ਹਰ ਤਰ੍ਹਾਂ ਦਾ ਬੰਨਣ ਹੋ ਜਾਂਦਾ। ਕੋਈ ਨਜ਼ਰ ਦੋਸ਼ ਲੱਗੀ ਹੋਵੇ, ਨਜ਼ਰਾਂ ਲੱਗੀਆਂ ਹੋਣ, ਜਾਂ ਕੋਈ ਹੋਰ ਉਰਾ ਪਰਾਂ ਦਾ ਕੋਈ ਸਮਾਨ ਕਿਸੇ ਨੇ ਮੰਤਰ ਚਲਾਇਆ ਹੋਵੇ ਤੁਹਾਡੇ ਉੱਤੇ, ਉਹ ਸਭ ਨੂੰ ਕੀਲ ਕਰ ਦੂਗਾ। ਐਡਾ ਜ਼ਬਰਦਸਤ ਢਾਲਾ ਬਾਬੇ ਭੈਰੋ ਦਾ, ਚਾਹੇ ਕਿੱਡਾ ਕੋਈ ਇਲਮ ਕੀਤਾ ਕਿਉਂ ਨਾ ਹੋਵੇ, ਸਾਰੇ ਇਲਮਾਂ ਦਾ ਤੋੜ ਕੱਢ ਦਿੰਦਾ ਇਹ ਢਾਲਾ। ਜੋ ਬਾਬੇ ਭੈਰੋ ਜਤੀ ਦਾ ਜਿੱਥੇ ਢਾਲਾ ਲੱਗ ਗਿਆ ਜਾਂ ਉੱਥੇ ਬਾਬੇ ਭੈਰੋ ਦੀ ਕੀਲ ਕਰ ਦਿੱਤੀ ਜਾਵੇ ਬਾਬੇ ਭੈਰੋ ਦਾ ਨਾਂ ਲੈ ਕੇ, ਤਾਂ ਦੁਨੀਆ ਦੀ ਕੋਈ ਤਾਕਤ ਉਸ ਕੀਲ ਨੂੰ ਤੋੜ ਨਹੀਂ ਸਕਦੀ। ਅਤੇ ਇਹ ਬਾਬੇ ਭੈਰੋ ਦੀ ਕੀਲ ਦਾ ਜਿਹੜਾ ਕੀਲ ਕੀਤੀ ਹੁੰਦੀ ਇਹਦਾ ਕਮਾਲ ਆ। ਵੈਸੇ ਤਾਂ ਬਾਬੇ ਭੈਰੋ ਦੇ ਢਾਲੇ ਬਹੁਤ ਹੈਗੇ ਨੇ, ਅਤੇ ਇਹ ਜਿਹੜਾ ਢਾਲਾ ਆਪਣੇ ਆਪ ਦੇ ਵਿੱਚ ਇੰਨਾ ਕੁ ਚਮਤਕਾਰੀ ਢਾਲਾ ਆ, ਜਿਹਨੂੰ ਕਰਨ ਦੇ ਨਾਲ ਬਾਬੇ ਭੈਰੋ ਦੀ ਕੀਲ ਜਿਹੜੀ ਹੋ ਜਾਂਦੀ ਆ, ਆਰਾਮ ਨਾਲ ਹੋ ਜਾਂਦੀ ਆ, ਸੌਖੀ ਹੋ ਜਾਂਦੀ, ਕੋਈ ਐਡਾ ਕੰਮ ਨਹੀਂ ਹੁੰਦਾ ਔਖਾ ਜਿੰਨਾ ਨਾ ਬਾਬੇ ਭੈਰੋ ਦਾ ਢਾਲੇ ਦੇ ਨਾਲ।
ਤਾਂ ਦੋਸਤੋ, ਇਹਦੇ ਨਾਲ ਹੁਣ ਤੁਹਾਨੂੰ ਜਿੱਦਾਂ ਦੱਸਿਆ ਕਿ ਤੁਹਾਡਾ ਕੋਈ ਘਰ ਦਾ ਬੰਨਣ ਕੀਤਾ ਹੋਵੇ ਉਹਦੀ, ਦੁਕਾਨ ਦਾ ਹੋਵੇ, ਮਕਾਨ ਦਾ ਹੋਵੇ, ਫੈਕਟਰੀ ਦਾ ਹੋਵੇ, ਕੋਈ ਹੋਵੇ, ਉਹ ਸਭ ਬੰਨਣ ਜਿਹੜੇ ਆ ਇਹਦੇ ਨਾਲ ਟੁੱਟ ਜਾਂਦੇ ਆ। ਬੰਧਨ ਜੇ ਕਿਸੇ ਨੇ ਤੁਹਾਡੇ 'ਤੇ ਬੰਧਨ ਮਾਰਿਆ, ਉਹਨੂੰ ਪਹਿਲਾਂ ਤੋੜੂਗਾ, ਫਿਰ ਆਪਣੀ ਕੀਲ ਕਰੂਗਾ। ਐਡਾ ਜ਼ਬਰਦਸਤ ਢਾਲਾ ਆ। ਇਹਨੂੰ ਕਰਨਾ ਜ਼ਰੂਰ ਆ, ਕਰਕੇ ਦੇਖਿਓ, ਬਹੁਤ ਜ਼ਬਰਦਸਤ ਇਹ ਢਾਲਾ ਆ। ਇਹ ਜਿਹੜਾ ਢਾਲਾ ਬਹੁਤ ਮੁਸ਼ਕਲ ਦੇ ਨਾਲ ਸਾਨੂੰ ਇਹ ਢਾਲਾ ਜਿਹੜਾ ਮਿਲਿਆ ਸੀ, ਸਾਡੇ ਬਜ਼ੁਰਗਾਂ ਦੇ ਦਿੱਤੇ ਹੋਏ ਢਾਲੇ ਆ ਜਿਹੜੇ ਬਹੁਤ ਬਹੁਤ ਜ਼ਬਰਦਸਤ ਢਾਲੇ ਆ। ਅਤੇ ਦੋਸਤੋ, ਇਹ ਢਾਲੇ ਅੱਗੇ ਤੁਸੀਂ ਕਿਸੇ ਦੇ ਭਲੇ ਲਈ ਜ਼ਰੂਰ ਇਹਨੂੰ ਵਰਤਿਆ ਕਰੋ, ਕਿਸੇ ਨੂੰ ਦੱਸਿਆ ਕਰੋ। ਇਹ ਜਿਹੜੀਆਂ ਅਸੀਂ ਵੀਡੀਓ ਬਣਾਉਂਦੇ ਹਾਂ ਅੱਗੇ ਸ਼ੇਅਰ ਕਰਿਆ ਕਰੋ ਕਿਸੇ ਨਾ ਕਿਸੇ ਨੂੰ, ਜਿਹੜੇ ਲੋਕ ਜ਼ਰੂਰਤਮੰਦ ਆ ਉਹਨਾਂ ਦਾ ਵੀ ਫਾਇਦਾ ਹੋ ਸਕੇ ਅਤੇ ਤੁਹਾਡਾ ਵੀ ਫਾਇਦਾ ਹੋ ਸਕੇ। ਤਾਂ ਦੋਸਤੋ, ਹੁਣ ਤੁਸੀਂ ਪਹਿਲਾਂ ਇਹਨੂੰ ਢਾਲੇ ਨੂੰ ਸੁਣ ਲਓ ਕਿੱਦਾਂ ਕਰਨਾ ਆ। ਇਹ ਜਿਹੜਾ ਢਾਲਾ ਆ ਸ਼ਨੀਵਾਰ ਵਾਲੇ ਦਿਨ ਕਰਨਾ। ਸ਼ਨੀਵਾਰ ਨੂੰ ਇਹ ਢਾਲਾ ਰਾਤ ਦੇ ਸਮੇਂ ਆਉਣਾ, 8, 8:30, 9 ਵਜੇ ਨਾਲ, ਠੀਕ ਹੈ। ਸਮਾਂ ਜਿਹੜਾ ਹੋਏਗਾ ਇਹ, ਬਾਕੀ ਰਾਤ ਨੂੰ 10 ਵਜੇ ਵੀ ਕਰ ਸਕਦੇ ਹੋ ਰਾਤ ਨੂੰ, ਪਰ 12 ਵਜੇ ਤੋਂ ਪਹਿਲਾਂ ਪਹਿਲਾਂ ਇਹ ਢਾਲਾ ਕਰਨਾ ਹੁੰਦਾ ਹੈ। 7-8 ਵਜੇ ਤੋਂ ਬਾਅਦ ਤੁਸੀਂ ਜਦੋਂ ਮਰਜ਼ੀ ਦਿਨ ਢਲ ਗਿਆ ਉਦੋਂ ਕਰ ਸਕਦੇ ਹੋ ਇਹਨੂੰ, ਕੋਈ ਇਹਦੇ 'ਚ ਇਹ ਨਹੀਂ ਹੈਗਾ, ਕੋਈ ਬੰਦਿਸ਼ ਨਹੀਂ ਹੈਗੀ। ਤਾਂ ਦੋਸਤੋ, ਇਸ ਢਾਲੇ ਦੇ ਵਿੱਚ ਜਿਹੜਾ ਸਮਾਨ ਲੱਗਣਾ ਮੈਂ ਤੁਹਾਨੂੰ ਪਹਿਲਾਂ ਦੱਸ ਦੇਵਾਂ ਕਿਹੜਾ ਕਿਹੜਾ ਸਮਾਨ ਜਿਹੜਾ ਇਹ 'ਚ ਲੱਗਣਾ ਆ। ਇੱਕ ਤੁਸੀਂ ਨਾ ਕੁੱਜਾ ਲੈਣਾ ਆ, ਕੁੱਜਾ ਲੈ ਕੇ ਜਿਹੜਾ ਮਿੱਟੀ ਦਾ ਭਾਂਡਾ ਹੁੰਦਾ ਉਹ ਕੁੱਜਾ ਲੈ ਲੈਣਾ ਅਤੇ ਉਹਦੇ ਵਿੱਚ ਤੁਸੀਂ ਸ਼ਰਾਬ ਭਰ ਲੈਣੀ ਆ, ਪਾਈਆ ਇੱਕ ਸ਼ਰਾਬ ਦਾ ਪਾ ਦੇਣਾ ਕੁੱਜੇ ਦੇ ਵਿੱਚ, ਠੀਕ ਹੈ। ਕੁੱਜੇ ਦੇ ਵਿੱਚ ਸ਼ਰਾਬ ਦਾ ਪਾਈਆ ਪਾ ਲੈਣਾ। ਸ਼ਰਾਬ ਦਾ ਪਾਈਆ ਪਾ ਕੇ ਤੁਸੀਂ ਦੋ ਉਹਦੇ ਵਿੱਚ ਚਾਰ ਲੈਣੀਆਂ ਕਿੱਲਾਂ, ਠੀਕ ਹੈ, ਚਾਰ ਕਿੱਲਾਂ ਲੈਣੀਆਂ ਅਤੇ ਚਾਰ ਲੈਣੇ ਨਿੰਬੂ, ਠੀਕ ਹੈ। ਥੋੜ੍ਹਾ ਜਿਹਾ ਸੰਧੂਰ ਲੈਣਾ, ਸੰਧੂਰ ਵੀ ਚਾਹੀਦਾ ਇਹਦੇ ਵਿੱਚ, ਠੀਕ ਹੈ। ਅਤੇ ਜਦੋਂ ਜਿੱਥੇ ਤੁਹਾਨੂੰ ਲੱਗਦਾ ਕਿ ਜਿਸ ਜਗ੍ਹਾ ਦੀ ਤੁਸੀਂ ਕੀਲ ਕਰਨੀ ਆ, ਪਹਿਲਾਂ ਤਾਂ ਜੇ ਤੁਹਾਡਾ ਕੋਈ ਮਕਾਨ ਆਪਣਾ ਘਰ ਦਾ ਜਿੱਥੇ ਤੁਸੀਂ ਰਹਿੰਦੇ ਹੋਵੋ ਹੁਣ ਉਹਨੂੰ ਕੀਲ ਕਰਨਾ ਹੋਵੇ, ਉਹਦੇ ਵਿੱਚ ਤੁਸੀਂ ਕੀ ਕਰਨਾ, ਪਹਿਲਾਂ ਜਦੋਂ ਕੁੱਜਾ ਤੁਸੀਂ ਹੱਥ 'ਚ ਫੜਨਾ, ਬਾਬੇ ਭੈਰੋ ਜਤੀ ਨੂੰ ਯਾਦ ਕਰਨਾ ਉਸੇ ਸਮੇਂ ਕਿ ਹੇ ਬਾਬਾ ਭੈਰੋ ਜਤੀ, ਤੇਰੇ ਨਾਂ ਦੀ ਇਸ ਘਰ ਦੇ ਵਿੱਚ ਕੀਲ ਕਰਨ ਲੱਗਾ ਆ, ਜਿਹੜੇ ਵੀ ਇੱਥੇ ਕੋਈ ਬੰਨਣ ਕੀਤੇ ਉਹ ਸਭ ਤੋੜ ਦੇ ਅਤੇ ਆਪਣੀ ਕੀਲ ਕਰ ਦੇ। ਬਾਬੇ ਭੈਰੋ ਜਤੀ ਨੂੰ ਤੁਸੀਂ ਇਹ ਕਰਕੇ ਕੁੱਜਾ ਹੱਥ 'ਚ ਫੜ ਕੇ ਫਰਿਆਦ ਕਰ ਲੈਣੀ ਆ। ਫਿਰ ਤੁਸੀਂ ਕੀ ਕਰਨਾ, ਆਪਣੇ ਘਰ ਦੇ ਸਾਰਿਆਂ ਕੋਨਿਆਂ ਦੇ ਵਿੱਚ ਨਾ ਜਿੰਨੇ ਖੂੰਜੇ ਹੋਣਗੇ ਸਾਰੇ ਕੋਨਿਆਂ ਦੇ ਵਿੱਚ ਘੁਮਾ ਲੈਣਾ। ਪਹਿਲਾਂ ਤਾਂ ਜਿਹੜੀ ਕੁੱਜਾ ਆ ਸ਼ਰਾਬ ਵਾਲਾ ਉਹਨੂੰ ਘੁਮਾ ਲੈਣਾ, 7 ਵਾਰ ਚੁਹਾ ਲੈਣਾ। 7 ਵਾਰ ਚੁਹਾਉਣ ਤੋਂ ਬਾਅਦ ਉਹ ਕੁੱਜੇ ਨੂੰ ਤੁਸੀਂ ਉੱਥੇ ਰੱਖ ਲੈਣਾ, ਠੀਕ ਹੈ। ਫਿਰ ਤੁਸੀਂ ਕੀ ਕਰਨਾ, 4 ਨਿੰਬੂ ਆ ਉਹ ਵੀ ਸਾਰੇ ਚੁਹਾ ਲੈਣੇ ਆ। 4 ਨਿੰਬੂ ਚੁਹਾਉਣ ਤੋਂ ਬਾਅਦ 4 ਕਿੱਲਾਂ, 4 ਕਿੱਲਾਂ ਇਹ ਸਾਰੀਆਂ ਚੁਹਾ ਲੈਣੀਆਂ। ਸੰਧੂਰ ਜਿਹੜਾ ਆ ਉਹ ਥੋੜ੍ਹਾ ਥੋੜ੍ਹਾ ਕਿੱਲਾਂ 'ਤੇ ਲਾ ਲੈਣਾ, ਠੀਕ ਹੈ। ਕਿੱਲਾਂ 'ਤੇ ਲਾਉਣ ਤੋਂ ਬਾਅਦ ਫਿਰ ਜਿਹੜਾ ਨਿੰਬੂ ਆ, ਜਿਹੜੇ 4 ਨਿੰਬੂ ਤੁਸੀਂ ਹੱਥ 'ਚ ਫੜ ਲੈਣੇ ਆ। 4 ਨਿੰਬੂ ਹੱਥ 'ਚ ਫੜ ਕੇ ਬਾਬੇ ਭੈਰੋ ਜਤੀ ਨੂੰ ਫਿਰ ਤੋਂ ਫਰਿਆਦ ਕਰਨੀ ਕਿ ਬਾਬਾ ਭੈਰੋ ਜਤੀ, ਸਾਡੇ ਘਰ ਦੀ ਜਿਹੜੀ ਇਹ ਕਿੱਲ ਆ ਕਰਨ ਲੱਗਾ ਨਾ, ਇਸ ਕੀਲ ਨੂੰ ਜਿੱਦੇ ਤਰੀਕੇ ਨਾਲ ਆਪਣੇ ਤਰੀਕੇ ਨਾਲ ਇਹਦਾ ਕੀਲ ਕਰਦੇ। ਜਿੰਨੇ ਵੀ ਕੋਈ ਘਰ ਦੇ ਵਿੱਚ ਬੰਦਿਸ਼ਾਂ ਵੱਜੀਆਂ ਹੋਣ, ਸਾਰੀਆਂ ਤੁਸੀਂ ਖੋਲ੍ਹ ਦਿਓ, ਆਪਣੀ ਕੀਲ ਕਰ ਦਿਓ। ਬਾਬੇ ਭੈਰੋ ਜਤੀ ਨੂੰ ਤੁਸੀਂ ਫਰਿਆਦ ਕਰਨੀ ਹੈ ਅਤੇ ਉਹ ਜਿਹੜੀਆਂ ਤੁਸੀਂ ਕਿੱਲਾਂ ਲਈਆਂ ਹੋਣੀਆਂ, ਉਹ ਕਿੱਲਾਂ ਜਿਹੜੀਆਂ ਚਾਰੋਂ ਨਿੰਬੂਆਂ ਦੇ ਵਿੱਚ ਗੱਡ ਦੇਣੀਆਂ, ਠੀਕ ਹੈ, ਚਾਰ ਨਿੰਬੂਆਂ ਦੇ ਵਿੱਚ ਗੱਡ ਦੇਣੀਆਂ। ਤੁਸੀਂ ਕੀ ਕਰਨਾ, ਉਹ ਜਿਹੜੇ ਨਿੰਬੂ ਆ, ਜੇ ਤਾਂ ਤੁਸੀਂ ਨਵਾਂ ਘਰ ਲੈ ਰਹੇ ਹੋ, ਇਹਨਾਂ ਨੂੰ ਆਪਣੇ ਨੀਹਾਂ ਦੇ ਵਿੱਚ ਚਿਣ ਦਿਓ, ਥੱਲੇ ਖੂੰਜਿਆਂ 'ਚ ਦੱਬ ਦਿਓ। ਅਗਰ ਤੁਸੀਂ ਤੁਹਾਡਾ ਆਪਣਾ ਘਰ ਆ, ਉੱਥੇ ਤਾਂ ਹੁਣ ਫਰਸ਼ ਪੈ ਚੁੱਕਾ ਹੁੰਦਾ, ਪੱਕਾ ਘਰ ਆ, ਉੱਥੇ ਤੁਸੀਂ ਇਹਨੂੰ ਕੁਛ ਨਹੀਂ ਕਰ ਸਕਦੇ। ਉੱਥੇ ਤੁਸੀਂ ਕੀ ਕਰਨਾ, ਇਹਨਾਂ ਨੂੰ ਆਪਣੇ ਜਿਹਦਾ ਛੱਤ ਦੇ ਉੱਤੇ ਚਾਰ ਤੁਹਾਡੇ ਕੋਠੇ ਖੂੰਜੇ ਹੁੰਦੇ ਨਾ, ਉਹਨਾਂ ਦੇ ਇਕੱਲੇ ਇਕੱਲੇ ਖੂੰਜੇ 'ਤੇ ਰੱਖ ਲੈਣੇ ਆ। ਖੂੰਜੇ 'ਤੇ ਰੱਖ ਕੇ ਇਹਨੂੰ ਰੱਖ ਲੈਣਾ ਬਿਲਕੁਲ। ਇਹਨੂੰ 7 ਦਿਨ ਤੁਸੀਂ ਛੇੜਨਾ ਨਹੀਂ ਬਿਲਕੁਲ। 7 ਦਿਨਾਂ ਬਾਅਦ ਇਹਨਾਂ ਨੂੰ ਚੱਕ ਲੈਣਾ ਉੱਥੋਂ। 7 ਦਿਨਾਂ ਬਾਅਦ ਚੱਕਣ ਤੋਂ ਬਾਅਦ ਇਹਨੂੰ ਜਲ ਪ੍ਰਵਾਹ ਕਰ ਦੇਣਾ ਅਤੇ ਜਿਹੜਾ ਕੁੱਜਾ ਹੋਊਗਾ ਸ਼ਰਾਬ ਦਾ, ਉਹ ਜਾ ਕੇ ਤੁਸੀਂ ਬਾਬੇ ਭੈਰੋ ਦੇ, ਜੇ ਕੋਈ ਤਾਂ ਨੇੜੇ ਤੇੜੇ ਤੁਹਾਡੇ ਉੱਥੇ ਮੰਦਰ ਹੈਗਾ ਬਾਬੇ ਭੈਰੋ ਦਾ, ਉੱਥੇ ਚੜ੍ਹਾ ਦਿਓ। ਜੇ ਮੰਦਰ ਨਹੀਂ ਹੈਗਾ, ਫਿਰ ਤੁਸੀਂ ਇਹ ਕਿਤੇ ਨਹਿਰ ਦੇ ਕੰਢੇ 'ਤੇ ਬਾਬੇ ਭੈਰੋ ਦਾ ਨਾਂ ਲੈ ਕੇ, ਭੈਰੋ ਜਤੀ ਦਾ ਨਾਂ ਲੈ ਕੇ ਉੱਥੇ ਰੱਖ ਦੇਣੀ ਹੈ ਸ਼ਰਾਬ। ਅਤੇ ਦੇਖਿਓ ਇਹਦੇ ਨਾਲ ਜਿਹੜਾ ਤੁਸੀਂ ਇਹ ਕੀਲ ਕੀਤੀ ਹੋਊਗੀ ਬਾਬੇ ਭੈਰੋ ਨੂੰ ਯਾਦ ਕਰਕੇ, ਤੁਹਾਡੇ ਘਰ 'ਚ ਐਡੀ ਜ਼ਬਰਦਸਤ ਕੀਲ ਹੋ ਜਾਏਗੀ, ਤੁਹਾਡੇ ਘਰ ਦੇ ਉੱਤੇ ਕੋਈ ਵਾਰ ਨਹੀਂ ਚੱਲੇਗਾ। ਇਹ ਬਹੁਤ ਜ਼ਿਆਦਾ ਸਾਡੀ ਅਜਮਾਈ ਹੋਈ ਵੀਡੀਓ ਆ, ਇਹ ਜਿਹੜਾ ਢਾਲਾ ਦੱਸਣ ਲੱਗਿਆ ਤੁਹਾਨੂੰ। ਵੀਡੀਓ ਦੇ ਵਿੱਚ ਜੋ ਤੁਹਾਨੂੰ ਬਿਆਨ ਕੀਤਾ, ਇਕੱਲੀ ਇਕੱਲੀ ਗੱਲ ਤੁਹਾਨੂੰ ਸਮਝਾ ਦਿੱਤੀ ਆ। ਤੁਸੀਂ ਇਹਨੂੰ ਕਰਕੇ ਅਜਮਾ ਕੇ ਦੇਖ ਲਿਓ, ਤੁਹਾਡਾ ਸਾਰਾ ਕੰਮ ਇਹਨਾਂ ਨੇ ਰਾਸ ਕਰ ਦੇਣਾ। ਅਤੇ ਉਸ ਤੋਂ ਇਹ ਚੀਜ਼ ਜਿਹੜੀ ਹੈ ਬਹੁਤ ਮੁਸ਼ਕਿਲ ਨਾਲ ਮਿਲਦੀਆਂ, ਇਹ ਚੀਜ਼ਾਂ ਆਸਾਨ ਨਾਲ ਨਹੀਂ ਮਿਲਦੀਆਂ। ਤੋ ਕਰ ਲਿਓ। ਇਹੀ ਵੀਡੀਓ ਸੀ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।